ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਵਿੱਚ ਚਮਕੌਰ ਦੀ ਗੜ੍ਹੀ ਆਪਣੀ ਭਾਵਨਾ ਇਸ ਤਰ੍ਹਾਂ ਬਿਆਨ ਕਰਦੀ ਹੈ। ਪੂਜਨੀਕ ਚਮਕੌਰ ਦੀਏ ਪਾਕ ਗੜ੍ਹੀਏ, ਆਪਣੇ ਆਪ ਨੂੰ ਮੇਰਾ ਪ੍ਰਣਾਮ ਦੇ ਦੇ। ਕਾਸਦ ਖੜ੍ਹਾ ਏ ਤੇਰੇ ਦੁਆਰ ਉੱਤੇ, ਮੇਰੀ ਕੌਮ ਲਈ ਕੋਈ ਪੈਗਾਮ ਦੇ ਦੇ। ਆਪਣੀ ਅਣਖ ਦੀ ਭਰੀ ਸੁਰਾਹੀ ਵਿੱਚੋਂ ਭਰ ਕੇ ਅਣਖ ਦਾ ਇੱਕੋ ਹੀ ਜਾਮ ਦੇ ਦੇ, ਜਿਹਨੂੰ ਭਰਦਿਆਂ ਕੌਮ ਦੀ ਰੂਹ ਅੰਦਰ ਮੇਰੀ ਕਲਮ ਨੂੰ ਐਸਾ ਕਲਾਮ ਦੇ ਦੇ, ਮੇਰੀ ਕਲਮ ਨੂੰ ਐਸਾ ਕਲਾਮ ਦੇ ਦੇ। ਲਾਲੀ ਚੋਵਦੀ ਐ ਤੇਰੇ ਜਰਿਆਂ ਚੋਂ, ਅਣਖ ਚੋਵਦੀ ਐ ਤੇਰੇ ਗਿੱਟਿਆਂ ਚੋਂ, ਜਿਵੇਂ ਨਾਨਕ ਦੀ ਇੱਕੋ ਨਿਗਾਹ ਉੱਤੇ ਸ਼ਹਿਦ ਚੋ ਪਿਆ ਕੌੜਿਆਂ ਰੀਠਿਆਂ ਚੋਂ, ਸ਼ਹਿਦ ਚੋ ਪਿਆ ਕੌੜਿਆਂ ਰੀਠਿਆਂ ਚੋਂ। ਕਾਸਦ ਜਰੇ ਨਾ ਮੇਰੇ ਲਿਤਾੜ ਪੈਰੀਂ, ਮਤਾਂ ਫਿਸ ਜਾਏ ਕਿਤੇ ਜੁਝਾਰ ਦੀ ਅੱਖ, ਅੱਖ ਖੁੱਲ੍ਹ ਜਾਏ ਮਤਾਂ ਅਜੀਤ ਸਿੰਘ ਦੀ, ਬਿਨਾਂ ਕਫ਼ਨ ਸੁੱਤੇ ਸਰਦਾਰ ਦੀ ਅੱਖ, ਬਿਨਾਂ ਕਫ਼ਨ ਸੁੱਤੇ ਸਰਦਾਰ ਦੀ ਅੱਖ। ਬੜੇ ਸਾਂਭੇ ਲੁਕੋਏ ਕਲੇਜੜੇ ਵਿੱਚ, ਫਿਰ ਵੀ ਪੈ ਗਈ ਮੌਤ ਮੁਟਿਆਰ ਦੀ ਅੱਖ। ਦੋਵੇਂ ਲਾਲ ਕੁਹਾਏ ਨਾ ਚੋਈਂ ਫਿਰ ਵੀ, ਦੋਵੇਂ ਲਾਲ ਕੁਹਾਏ ਨਾ ਚੋਈਂ ਫਿਰ ਵੀ, ਨੀਲੇ ਘੋੜੇ ਦੇ ਸ਼ਾਹ ਸਵਾਰ ਦੀ ਅੱਖ, ਨੀਲੇ ਘੋੜੇ ਦੇ ਸ਼ਾਹ ਸਵਾਰ ਦੀ ਅੱਖ। ਮੇਰੀਆਂ ਅੱਖੀਆਂ ਸਾਹਮਣੇ ਬਿੱਧ ਬਿੱਧ ਕੇ ਤੀਰ ਚਾੜ੍ਹੇ ਸੀ ਉਹਨਾਂ ਕਮਾਨ ਅੰਦਰ। ਆ ਦੱਸਾਂ ਮੈਂ ਤੈਨੂੰ ਉਹ ਸ਼ੇਰ ਕਿੱਦਾਂ ਵਾਰੋ ਵਾਰੀ ਸੀ ਲੜੇ ਮੈਦਾਨ ਅੰਦਰ, ਵਾਰੋ ਵਾਰੀ ਸੀ ਲੜੇ ਮੈਦਾਨ ਅੰਦਰ। ਚੜ੍ਹਿਆ ਸੂਰਮਾ ਬੀਰ ਅਜੀਤ ਗੜ੍ਹੀਓ, ਚੜ੍ਹਦੇ ਬੱਦਲ ਨੇ ਜਿਵੇਂ ਬਰਸਾਤ ਅੰਦਰ। ਉਹਦੀ ਤੇਗ ਦੀ ਚਮਕ ਨੂੰ ਤੱਕ ਸੂਰਜ, ਡਰਿਆ ਸਹਿਮਿਆ ਨੀਲੇ ਆਕਾਸ਼ ਅੰਦਰ, ਡਰਿਆ ਸਹਿਮਿਆ ਨੀਲੇ ਆਕਾਸ਼ ਅੰਦਰ। ਉਹਦੀ ਚੰਡੀ ਨੇ ਕਈ ਹਜ਼ਾਰ ਮੋਛੇ ਕੀਤੇ ਦੁਸ਼ਮਣਾਂ ਦੇ ਪਹਿਲੀ ਝਾਤ ਅੰਦਰ। ਖੜ੍ਹਾ ਹੋ ਗਿਆ ਨਵਾਂ ਪਹਾੜ ਜੱਗ ਤੇ, ਲਾਸ਼ਾਂ ਹੱਡੀਆਂ ਦਾ ਰਾਤ ਰਾਤ ਅੰਦਰ, ਲਾਸ਼ਾਂ ਹੱਡੀਆਂ ਦਾ ਰਾਤ ਰਾਤ ਅੰਦਰ। ਜਿਵੇਂ ਫਸਲ ਨੂੰ ਵੱਢ ਕਿਸਾਨ ਸੌਂਦੇ ਆਪਣੀ ਪੈਲੀ ਦੀ ਉੱਚੀ ਮੁੰਡੇਰ ਉੱਤੇ, ਬਿਨਾਂ ਕਫ਼ਨ ਦੇ ਤਿਵੇਂ ਅਜੀਤ ਸੂਰਾ ਘੂਕ ਸੌਂ ਗਿਆ ਲਾਸ਼ਾਂ ਦੇ ਢੇਰ ਉੱਤੇ, ਘੂਕ ਸੌਂ ਗਿਆ ਲਾਸ਼ਾਂ ਦੇ ਢੇਰ ਉੱਤੇ। ਚਮਕੌਰ ਮੈਦਾਨ ਦੀ ਹਿੱਕੜੀ ਤੇ ਪੈਲਾਂ ਪਾਉਂਦਾ ਮੈਂ ਯੋਧਾ ਜੁਝਾਰ ਤੱਕਿਆ, ਬਿਜਲੀ ਵਾਂਗ ਚਮਕਾਉਂਦਾ ਚੰਡਕਾਂ ਨੂੰ, ਬਿਜਲੀ ਵਾਂਗ ਚਮਕਾਉਂਦਾ ਚੰਡਕਾਂ ਨੂੰ, ਦੁਸ਼ਮਣ ਦਲਾਂ ਦੇ ਲਾਉਂਦਾ ਲੰਗਾਰ ਤੱਕਿਆ।
ਕਿਆਮਤ ਢਾਹੁੰਦਾ ਪਾਪੀ ਹਤਿਆਰਿਆਂ ਤੇ, ਉਹਦੀ ਤੇਗ ਦਾ ਇੱਕ ਇੱਕ ਵਾਰ ਤੱਕਿਆ। ਤੱਕ ਤੱਕ ਕੇ ਨਹੀਂ ਸੀ ਰੀਝ ਲੱਥੀ, ਮੈਨੂੰ ਲੁੱਛਦੀ ਤੜਫਦੀ ਛੋੜ ਗਿਆ। ਲਾੜੀ ਮੌਤ ਪਰਨਾ ਕੇ ਝੱਟ ਸੋਹਣਾ, ਲਾੜੀ ਮੌਤ ਪਰਨਾ ਕੇ ਝੱਟ ਸੋਹਣਾ, ਵਾਂਗਾਂ ਵੀਰ ਦੇ ਦੇਸ਼ ਨੂੰ ਮੋੜ ਗਿਆ, ਵਾਂਗਾਂ ਵੀਰ ਦੇ ਦੇਸ਼ ਨੂੰ ਮੋੜ ਗਿਆ। ਮੈਨੂੰ ਛੱਡ ਕੇ ਜਦੋਂ ਦਸ਼ਮੇਸ਼ ਤੁਰਿਆ, ਉਹਦੀ ਅਣਖ ਨੂੰ ਰਤਾ ਜ਼ਵਾਲ ਨਹੀਂ ਸੀ। ਉਹਦੇ ਮੱਥੇ ਤੇ ਇੱਕ ਵੀ ਵੱਟ ਨਹੀਂ ਸੀ, ਭਾਵੇਂ ਚੌਹਾਂ ਚੋਂ ਇੱਕ ਵੀ ਨਾਲ ਨਹੀਂ ਸੀ, ਭਾਵੇਂ ਚੌਹਾਂ ਚੋਂ ਇੱਕ ਵੀ ਨਾਲ ਨਹੀਂ ਸੀ। ਪੁੱਤ ਕਿਸ ਨੂੰ ਜੱਗ ਤੇ ਨਹੀਂ ਪਿਆਰੇ, ਕੀ ਓਸਨੂੰ ਪਿਆਰੜੇ ਬਾਲ ਨਹੀਂ ਸੀ? ਕੀ ਓਸਨੂੰ ਪਿਆਰੜੇ ਬਾਲ ਨਹੀਂ ਸੀ? ਉਹਨੂੰ ਵਤਨ ਅਜੀਜ਼ ਸੀ ਪੁੱਤਰਾਂ ਤੋਂ, ਤਾਂਹੀਓਂ ਓਸਨੂੰ ਰਤਾ ਮਲਾਲ ਨਹੀਂ ਸੀ, ਤਾਂਹੀਓਂ ਓਸਨੂੰ ਰਤਾ ਮਲਾਲ ਨਹੀਂ ਸੀ। ਕਾਸਦ ਕਹੀਂ ਦਸ਼ਮੇਸ਼ ਦੀ ਕੌਮ ਤਾਈਂ, ਦੀਵਾ ਅਣਖ ਦਾ ਸਦਾ ਜਗਾਈ ਰੱਖੇ। ਸਿੱਖੀ ਸਿਦਕ ਦੇ ਸੋਹਲ ਬਰੂਟੜੇ ਨੂੰ, ਪਾਣੀ ਆਪਣੇ ਖੂਨ ਦਾ ਲਾਈ ਰੱਖੇ, ਪਾਣੀ ਆਪਣੇ ਖੂਨ ਦਾ ਲਾਈ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।